ਆਏ ਨੇ, ਇਹ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਸੀ ਤੇ ਕਿਹੜੀਆਂ ਨੀਤੀਆਂ ਨੂੰ ਲੈ ਕੇ ਅੱਜ ਤੁਹਾਡੇ ਦਾਖਲ ਹੋਏ ਸੀ?
ਮੈਂ ਮੁਖਦੇਵ ਸਿੰਘ ਆਲੋਵਾਲ, ਬਲਾਕ ਪ੍ਰਭਾਰੀ ਗੁਰਦਾਸਪੁਰ ਹਲਕਾ। ਅੱਜ ਮਿਤੀ 21/2024, ਸ਼੍ਰੀ ਰਮਨ ਬਹਿਲ ਜੀ, ਹੈਲਥ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਔਰ ਹਲਕਾ ਇੰਚਾਰਜ ਗੁਰਦਾਸਪੁਰ, ਉਹਨਾਂ ਦੀ ਅਗਵਾਈ ਵਿੱਚ ਇਹ ਰੋਬਨ ਵੀਰ ਜੀ, ਜੋ ਕਿ ਪਿਛਲੇ ਸਮੇਂ ਤੋਂ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਸੀਗੇ, ਮੈਂ ਇਹਨਾਂ ਨਾਲ ਇੱਕ ਦਿਨ ਮੁਲਾਕਾਤ ਹੋਈ, ਕਿਸੇ ਸੱਜਣ ਕੋਲ ਬੈਠੇ ਸੀ ਔਰ ਪਾਰਟੀ ਬਾਰੇ ਗੱਲ ਚੱਲ ਰਹੀ ਸੀ ਵੀ ਬੜੀ ਸ਼ਾਂਤੀ ਅਮਨ ਦੇ ਨਾਲ ਕੰਮ ਚੱਲ ਰਿਹਾ ਹੈ ਔਰ ਇਹ ਪਾਰਟੀ ਦੂਸਰੀਆਂ ਜੋ ਰਵਾਇਤੀ ਪਾਰਟੀਆਂ ਹਨ, ਉਹਨਾਂ ਵਾਂਗੂ ਕੋਈ ਇਹਨਾਂ ਵਿੱਚ ਹੋਸ਼ਾ ਸਿਸਟਮ ਨਹੀਂ ਗਾ। ਤੇ ਭਾਜੀ, ਮੈਂ ਆਉਣਾ ਚਾਹੁੰਦਾ ਪਾਰਟੀ ਦੇ ਵਿੱਚ। ਔਰ ਮੈਂ ਹਲਕਾ ਇੰਚਾਰਜ ਸ਼੍ਰੀ ਰਮਨ ਬਹਿਲ ਜੀ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੂੰ ਭੇਜਿਆ, ਪ੍ਰੇਰਿਤ ਕੀਤਾ ਤੇ ਅੱਜ ਇਹ ਬੜਾ ਹੀ ਸੁਭਾਗਾ ਸਮਾਂ ਹੈ। ਇਹ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਆਮ ਆਦਮੀ ਪਾਰਟੀ ਵਿੱਚ ਆਪਣੇ ਸਾਥੀਆਂ ਸਮੇਤ ਸ਼ਾਮਲ ਹੋਏ ਹਨ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ, ਸ਼੍ਰੀ ਰਮਨ ਬਹਿਲ ਜੀ ਦੇ ਨਾਲ, ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹੋ ਔਰ ਆਉਣ ਵਾਲੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹਨ, ਇਹ ਅਸੀਂ ਬੜੇ ਵਧੀਆ ਮਾਰਜਨ ਦੇ ਨਾਲ ਜਿੱਤਣੀਆਂ ਹਨ ਔਰ ਆਮ ਆਦਮੀ ਪਾਰਟੀ ਦੀਆਂ ਜੋ ਲੋਕ ਪੱਖੀ ਨੀਤੀਆਂ ਨੇ, ਇਹਨਾਂ ਨੂੰ ਆਪਾਂ ਘਰ ਘਰ ਪਹੁੰਚਾਉਣਾ ਹੈ।
ਅੱਜ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੇ ਤਕਰੀਬਨ ਅੱਜ 20 ਮਹੀਨੇ ਦੇ ਕਰੀਬ ਹੋ ਗਏ ਨੇ ਔਰ ਪਿਛਲੇ 20 ਮਹੀਨਿਆਂ ਦੀ ਪੰਜਾਬ ਦੇ ਵਿੱਚ ਜੋ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਰਹਿਨੁਮਾਈ ਥੱਲੇ ਔਰ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਬਖੂਬੀ ਦੇ ਨਾਲ ਪੰਜਾਬ ਦੇ ਹਰ ਕੋਨੇ ਦੇ ਵਿੱਚ ਪਹੁੰਚਾਉਣ 'ਚ ਸਫਲ ਰਹੀ ਆ। ਅੱਜ ਉਹਦਾ ਸਦਕਾ ਕਿ ਬਹੁਤ ਸਾਰੇ ਲੋਕ ਜਿਹੜੀਆਂ ਰਵਾਇਤੀ ਪਾਰਟੀਆਂ ਸੀਗੀਆਂ, ਉਹਨਾਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਜਿਹੜੀ ਆ ਉਹ ਜੁਆਇਨ ਕਰ ਰਹੇ ਨੇ। ਔਰ ਮੈਨੂੰ ਅੱਜ ਦੱਸਦਿਆਂ ਖੁਸ਼ੀ ਆ ਕਿ ਸਾਡੇ ਸ਼ਹਿਰ ਦਾ ਬਹੁਤ ਇੱਕ ਵਧੀਆ ਕਰਮੱਠ ਸਮਾਜ ਸੇਵੀ ਵੀ, ਵਰਕਰ ਵੀ, ਰੋਬਿਨ ਬਹੁਤ ਸਾਰੇ ਆਪਣੇ ਸਾਥੀਆਂ ਦੇ ਨਾਲ ਆਮ ਆਦਮੀ ਪਾਰਟੀ ਜੁਆਇਨ ਕਰ ਰਿਹਾ। ਔਰ ਅੱਜ ਇਸ ਜੁਆਇਨਿੰਗ ਦੇ ਵਿੱਚ ਸਾਡੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਸਕੱਤਰ ਤੇ ਚੇਅਰਮੈਨ ਮਾਰਕੀਟ ਕਮੇਟੀ ਸ਼੍ਰੀ ਭਾਰਤ ਭੂਸ਼ਣ ਜੀ ਔਰ ਸਾਡੇ ਜਿਹੜੇ ਪਾਰਟੀ ਵੱਲੋਂ ਦੋ ਬਲਾਕ ਪ੍ਰਧਾਨ ਪ੍ਰਭਾਰੀ ਜਿਹੜੇ ਨੇ ਨਿਯੁਕਤ ਹੋਏ ਨੇ, ਮਨਵਿੰਦਰ ਜੀ ਆਲੋਵਾਲ ਸਾਹਿਬ ਤੇ ਮੁਖਦੇਵ ਸਿੰਘ, ਸੌਰੀ, ਔਰ ਜਸਵਿੰਦਰ ਪਾਲ ਜੀ। ਹਾਂਜੀ, ਇਹ ਉਚੇਚੇ ਤੌਰ ਦੇ ਉੱਪਰ ਅੱਜ ਇਸ ਜੁਆਇਨਿੰਗ ਲਈ ਆਏ ਨੇ ਔਰ ਮੈਂ ਸਮਝਦਾ ਵੀ ਇਹਨਾਂ ਨੂੰ ਵੀ ਰੋਬਿਨ ਜੀ ਨੇ ਪ੍ਰੇਰਨਾ ਲਈ ਹੈ ਇਹਨਾਂ ਤੋਂ, ਕਿਉਂਕਿ ਜਿੱਦਾਂ ਮੁਖਵਿੰਦਰ ਜੀ ਲੱਗੇ ਨੇ ਪਾਰਟੀ ਦੀ ਸੇਵਾ ਲਈ ਕੋਨੇ ਕੋਨੇ ਦੇ ਵਿੱਚ ਪਾਰਟੀ ਦੇ ਪ੍ਰੋਗਰਾਮ ਨੂੰ ਵਧਾ ਰਹੇ ਨੇ ਤੇ ਉਹਦੇ ਪ੍ਰੇਰਣਾ ਸਦਕੇ ਅੱਜ ਇਹਨਾਂ ਸਾਥੀਆਂ ਨੇ ਬਣਾਇਆ। ਮੈਂ ਤੁਹਾਨੂੰ ਸਾਰਿਆਂ ਨੂੰ ਜੀ ਜੀ ਆਇਆਂ ਨੂੰ ਆਉਂਦਾ ਪਾਰਟੀ ਦੇ ਵਿੱਚ ਔਰ ਵਿਸ਼ਵਾਸ ਦਿਵਾਉਂਦਾ ਕਿ ਪਾਰਟੀ 'ਚ ਜੋ ਬਣਦਾ ਮਾਨ ਸਨਮਾਨ ਹੈ, ਉਹ ਤੁਹਾਨੂੰ ਔਰ ਤੁਹਾਡੇ ਸਾਥੀਆਂ ਨੂੰ ਜ਼ਰੂਰ ਦਿੱਤਾ ਜਾਏਗਾ। ਔਰ ਇੱਕ ਗੱਲ ਤੁਸੀਂ ਵੀ ਧਿਆਨ 'ਚ ਰੱਖਿਓ ਕਿ ਇਹ ਜਿਹੜੀ ਸਾਡੀ ਪਾਰਟੀ ਆ, ਇਹ ਕਿਸੇ ਅਸੂਲਾਂ 'ਤੇ, ਕਿਸੇ ਨਿਯਮਾਂ 'ਤੇ, ਕਿਸੇ ਸੋਚ 'ਤੇ ਕੰਮ ਕਰਦੀ ਆ। ਉਸ ਨਿਯਮਾਂ ਸੋਚ ਦੇ ਦਾਇਰੇ ਦੇ ਵਿੱਚ ਰਹਿ ਕੇ ਇਸ ਪਾਰਟੀ ਦੇ ਵਿੱਚ ਕੰਮ ਕਰਨਾ ਪੈਂਦਾ। ਇਹ ਪਾਰਟੀ ਦੀ ਜਿਹੜਾ ਜਨਮ ਹੀ ਆ, ਉਹ ਸੰਘਰਸ਼ ਤੇ ਤਿਆਗ 'ਚੋਂ ਆ ਔਰ ਅੰਨਾ ਹਜ਼ਾਰੇ ਦੀ ਜਿਹੜੀ ਮੂਵਮੈਂਟ ਸੀਗੀ, ਉਹਦੇ 'ਚੋਂ ਇਹ ਪਾਰਟੀ ਨਿਕਲੀ ਆ। ਸੋ ਮੈਂ ਸਮਝਦਾ ਵੀ ਇਹ ਇੱਕ ਬਹੁਤ ਵਧੀਆ ਅੱਜ ਪੰਜਾਬ ਦੇ ਵਿੱਚ ਇੱਕ ਨਵੀਂ ਸੋਚ ਜਿਹੜੀ ਆ, ਉਹ ਲਗਾਤਾਰ ਘਰ ਘਰ ਕਰ ਰਹੀ ਆ ਔਰ ਜਿਸ ਤਰੀਕੇ ਦੇ ਨਾਲ ਹਰ ਫੈਸਲਾ ਪੰਜਾਬ ਸਰਕਾਰ ਦਾ ਲੋਕ ਪੱਖੀ ਔਰ ਲੋਕਾਂ ਦੇ ਸੇਵਾ ਵੱਲ ਸਮਰਪਿਤ ਪੱਖੀ ਲਿਆਏ ਜਾ ਰਹੇ ਨੇ, ਉਹਦੇ ਨਾਲ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਕਿ ਇੱਕ ਹਨੇਰੀ ਬਣ ਕੇ ਚੱਲੂਗੀ ਪੰਜਾਬ ਦੇ ਵਿੱਚ। ਔਰ ਜਿਹੜੀਆਂ ਰਵਾਇਤੀ ਪਾਰਟੀਆਂ ਅੱਜ ਐਕਸਪੋਜ਼ ਹੋ ਚੁੱਕੀਆਂ ਨੇ, ਉਹਨਾਂ ਨੂੰ ਲੋਕਾਂ ਨੂੰ ਸਮਝ ਲੱਗ ਗਈ ਆ ਕਿ ਪਿਛਲੇ 75 ਸਾਲਾਂ 'ਚ ਇਹਨਾਂ ਨੇ ਕੀ ਕੀਤਾ, ਕਿਸ ਤਰੀਕੇ ਦੇ ਨਾਲ ਲੋਕਾਂ ਦੇ ਪੈਸੇ ਦੀ ਲੁੱਟ ਕੀਤੀ ਆ, ਕਿਸ ਤਰੀਕੇ ਦੇ ਨਾਲ ਕਰਪਸ਼ਨ ਨੂੰ ਬੜ੍ਹਾਵਾ ਦਿੱਤਾ, ਕਿਸ ਤਰੀਕੇ ਦੇ ਨਾਲ ਜਿਹੜਾ ਇੱਕ ਪੈਸਾ ਵਿਕਾਸ ਦੇ ਉੱਪਰ ਖਰਚਣਾ ਚਾਹੀਦਾ ਸੀਗਾ, ਕਿਸ ਤਰੀਕੇ ਦੇ ਨਾਲ ਸਿਆਸਤਦਾਨਾਂ ਦੀ ਜੇਬਾਂ 'ਚ ਗਿਆ। ਇਹ ਸਾਰੀਆਂ ਚੀਜ਼ਾਂ ਅੱਜ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ ਔਰ ਆਉਣ ਵਾਲਾ ਸਮਾਂ ਇਸ ਪਾਰਟੀ ਲਈ ਬਹੁਤ ਖੂਬਸੂਰਤ ਤੇ ਮਜ਼ਬੂਤ ਜਿਹੜਾ ਇਹ ਸਮਾਂ। ਸੋ ਤੁਹਾਡੇ ਸਾਰਿਆਂ ਦਾ ਧੰਨਵਾਦ, ਤੁਸੀਂ ਆਓ, ਮਿਲੋ।